ਹਾਂਜੀ ਭਾਜੀ, ਕੀ ਨਾਮ ਜੀ?
ਮੇਰਾ ਨਾਮ ਤੀਰਥ ਰਾਮ ਹੈ ਜੀ, ਪਿੰਡ ਸਤਿਆਲ ਦਾ ਸਰਪੰਚ ਆ।
ਹਾਂਜੀ, ਅੱਜ ਮੀਟਿੰਗ ਕੀਤੀ ਗਈ ਹੈ, ਕੀ ਮੀਟਿੰਗ ਦੇ ਮਤੇ ਪਾਏ ਗਏ?
ਮੀਟਿੰਗ ਦੇ ਵਿੱਚ ਮਤੇ ਇਹ ਪਾਏ ਜੀ, ਜਿੱਦਾਂ ਕਿ ਇੱਕ ਮਾਸੂਮ ਬੱਚੇ ਦਾ ਦੀਪ ਨਗਰ ਦੇ ਵਿੱਚ ਕਤਲ ਕੀਤਾ ਗਿਆ ਇੱਕ ਪ੍ਰਵਾਸੀ ਦੇ ਵੱਲੋਂ ਬਹੁਤ ਬੁਰੇ ਤਰੀਕੇ ਦੇ ਨਾਲ, ਜਿਹੜਾ ਕਿ ਜਾਣੀ ਬਹੁਤ ਨਿੰਦਣਯੋਗ ਘਟਨਾ ਹੈ। ਅਸੀਂ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਮਤਾ ਇਹ ਪਾਇਆ ਵੀ ਅਸੀਂ ਜਿੰਨੇ ਵੀ ਪ੍ਰਵਾਸੀ ਸਾਡੇ ਪਿੰਡ ਦੇ ਵਿੱਚ ਰਹਿ ਰਹੇ ਆ, ਨਾ ਤਾਂ ਅਸੀਂ ਉਹਨਾਂ ਨੂੰ ਕੋਈ ਪਲਾਟ ਦੇਵਾਂਗੇ ਪਿੰਡ ਦੇ ਵਿੱਚ, ਜਾਣੀ ਖਰੀਦਣ ਨਹੀਂ ਦੇਵਾਂਗੇ, ਨਾ ਅਸੀਂ ਉਹਨਾਂ ਦਾ ਕੋਈ ਪੇਪਰ ਵੈਰੀਫਾਈ ਕਰਾਂਗੇ ਤੇ ਨਾ ਅਸੀਂ ਉਹਨਾਂ ਦਾ ਆਧਾਰ ਕਾਰਡ, ਵੋਟਰ ਕਾਰਡ ਕੁਝ ਵੀ ਨਹੀਂ ਇੱਥੇ ਜਾਣੀ ਅਸੀਂ ਬਣਾਵਾਂਗੇ ਆਪਣੇ ਪਿੰਡ ਸਤਿਆਲ ਦੇ ਵਿੱਚ।
ਜਿਹੜੇ ਪੱਕੇ ਮਕਾਨ ਲੈ ਕੇ ਰਹਿੰਦੇ ਪਏ ਆ, ਜ਼ਮੀਨਾਂ ਲੈ ਕੇ ਰਹਿੰਦੇ, ਉਹਨਾਂ ਬਾਰੇ ਕੀ ਕਹਿਣਾ ਜੀ?
ਦੇਖੋ ਜੀ, ਉਹ ਜਿਹੜੇ ਪਹਿਲੋਂ ਤੋਂ ਰਹਿ ਰਹੇ ਆ, ਸਾਡੇ ਪਿੰਡ ਦੇ ਵਿੱਚ ਵੀ ਇੱਕ ਘਰ ਹੈਗਾ, ਜਾਣੀ ਕਿ ਅੱਜ ਤੋਂ ਮੇਰੇ ਖਿਆਲ 40 45 ਸਾਲ ਪਹਿਲੋਂ ਆ, ਬੜੇ ਸਲੀਕੇ ਦੇ ਨਾਲ ਰਹਿ ਰਹੇ ਆ। ਜਿੱਦਾਂ ਪਿੰਡ ਦੇ ਵਿੱਚ ਆਮ ਭਾਈਚਾਰਾ ਹੈ, ਇਦਾਂ ਐਨ ਵਧੀਆ ਤਰੀਕੇ ਨਾਲ ਰਹਿ ਰਹੇ, ਸਾਰਿਆਂ ਨਾਲ ਮਿਲੋ ਵਰਤਨ ਹੈਗੀ ਆ। ਔਰ ਜਿਹੜੇ ਹੁਣ ਆ ਇਸ ਵੇਲੇ ਦਾ ਮਾਹੌਲ ਹੈ, ਇਹ ਮਾਹੌਲ ਥੋੜਾ ਖਤਰਨਾਕ ਹੈ ਜੀ, ਖਰਾਬ ਮਾਹੌਲ ਹੈ। ਤੇ ਹੁਣ ਜਿਹਨੇ ਤਾਂ ਪਿੱਛੇ ਲੈ ਲਿਆ ਵੀ ਮਕਾਨ ਲੈ ਲੈ, ਲੇਕਿਨ ਹੁਣ ਜਿਹੜਾ ਟਾਈਮ ਚੱਲ ਰਿਹਾ, ਇਹਦੇ ਵਿੱਚ ਨਾ ਅਸੀਂ ਕਿਸੇ ਨੂੰ ਇਦਾਂ ਕੋਈ ਮਕਾਨ ਇੱਥੇ ਕਿਰਾਏ ਤੇ ਦੇਵਾਂਗੇ ਤੇ ਨਾ ਹੀ ਅਸੀਂ ਉਹਨਾਂ ਨੂੰ ਇੱਥੇ ਕੋਈ ਮਕਾਨ ਬਣਾਉਣ ਦੇਵਾਂਗੇ ਜੀ। ਬਿਲਕੁਲ ਹਾਂਜੀ, ਅਸੀਂ ਮਤਾ ਇਹ ਵੀ ਵਿੱਚ ਪਾਇਆ ਜੀ ਵੀ ਅਸੀਂ ਇਹਨਾਂ ਨੂੰ ਕਹਾਂਗੇ ਵੀ ਸਾਨੂੰ ਵੈਰੀਫਿਕੇਸ਼ਨ ਕਰਵਾ ਕੇ ਦਿਓ, ਉੱਥੋਂ ਪੀਸੀਸੀ ਕਰਵਾ ਕੇ ਲਿਆਓ, ਜਿੱਥੇ ਜਿੱਥੇ ਦਾ ਇਹਨਾਂ ਦਾ ਸਿਟੀ ਹੈਗੀ ਨਾ, ਜਿਹੜੀ ਜਿਹੜੀ ਜਿੱਥੇ ਸਟੇਟ ਦੇ ਰਹਿੰਦੇ ਜਿਸ ਦੇ ਵਿੱਚ। ਤੇ ਦੂਜੀ ਗੱਲ ਇਹ ਹੈਗੀ ਹੈ ਜੀ, ਅਸੀਂ ਇੱਕ ਸਰਕਾਰ ਤੋਂ ਮੰਗ ਕਰਦੇ ਹਾਂ ਸਪੈਸ਼ਲ, ਜਿੱਦਾਂ ਜੰਮੂ ਕਸ਼ਮੀਰ ਦੇ ਵਿੱਚ ਹੋਇਆ, ਆਪਣੇ ਹਿਮਾਚਲ ਦੇ ਵਿੱਚ ਕਾਨੂੰਨ ਆ, ਆਪਣਾ ਪੰਜਾਬੀ ਜਾ ਕੇ ਉੱਥੇ ਕੋਈ ਜਗ੍ਹਾ ਨਹੀਂ ਖਰੀਦ ਸਕਦਾ, ਇੱਥੇ ਵੀ ਪੰਜਾਬ ਦੇ ਵਿੱਚ ਇਹ ਕਾਨੂੰਨ ਬਣਨਾ ਚਾਹੀਦਾ ਤੇ ਕੋਈ ਵੀ ਬਾਹਰਲਾ ਆ ਕੇ, ਕੋਈ ਵੀ ਪ੍ਰਵਾਸੀ ਆ, ਉਹ ਇੱਥੇ ਜਗ੍ਹਾ ਨਾ ਖਰੀਦ ਸਕੇ। ਹਾਂਜੀ, ਮੈਂ ਇਹ ਦੱਸਣਾ ਚਾਹੁੰਦਾ ਸੀਗਾ ਕਿ ਕੋਈ ਵੀ ਜੇ ਜ਼ਿਮੀਂਦਾਰ ਇਹਨਾਂ ਪ੍ਰਵਾਸੀਆਂ ਨੂੰ ਰੱਖਦਾ ਆ, ਉਹ ਇਹਨਾਂ ਦੇ ਕੋਲੋਂ ਇਹਨਾਂ ਦੀ ਪੂਰੀ ਇਨਕੁਆਇਰੀ ਕਰਵਾ ਕੇ, ਜਿੱਦਾਂ ਵੀ ਆਪਾਂ ਪੀਸੀਸੀ ਕਰਵਾਈ ਆ ਇਹਨਾਂ ਦੀ, ਜਿੱਥੋਂ ਇਹ ਬਿਹਾਰ ਤੋਂ ਆਏ, ਯੂਪੀ ਤੋਂ ਆਏ ਆ, ਇਹਨਾਂ ਦੀ ਉਹ ਪੀਸੀਸੀ ਕਰਵਾਵੇ, ਕਰਵਾ ਕੇ ਇਹਨਾਂ ਆਪਣੇ ਕੋਲ ਇੱਕ ਕਾਪੀ ਰੱਖੇ, ਇੱਕ ਆਧਾਰ ਕਾਰਡ ਦੀ, ਅਸਲੀ ਜਿਹੜਾ ਆਧਾਰ ਕਾਰਡ ਆ, ਤੇ ਇੱਕ ਕਾਪੀ ਉਹ ਪੀਸੀਸੀ ਦੀ ਆਪਣੇ ਕੋਲ ਰੱਖੇ। ਤੇ ਬਾਕੀ ਕੋਈ ਵੀ ਪ੍ਰਵਾਸੀ ਜਿਹੜਾ ਇੱਥੇ ਆਉਂਦਾ ਆ, ਉਹ ਸਾਡੀ ਪਰਮਿਸ਼ਨ ਤੋਂ ਬਗੈਰ ਕਿਤੇ ਪੰਚਾਇਤ ਦੀ, ਜਾਣੀ ਪੰਚਾਇਤ ਦੀ ਪਰਮਿਸ਼ਨ ਤੋਂ ਬਗੈਰ ਉਹ ਨਹੀਂ ਇੱਥੇ ਰਹਿ ਸਕਦਾ। ਜੋ ਵੀ ਉਹਨੇ ਆ ਕੇ ਜੋ ਕੰਮ ਵੀ ਕਰਨਾ, ਭਾਵੇਂ ਕੁਝ ਵੀ ਆ, ਤੇ ਉਹ ਪਹਿਲੋਂ ਆ ਕੇ ਪੰਚਾਇਤ ਨੂੰ ਮਿਲੇ, ਭਾਵੇਂ ਸਾਡੇ ਪੰਚਾਇਤ ਮੈਂਬਰ ਸਾਰੇ ਜਿਹਨਾਂ ਨੂੰ ਕਿਸੇ ਨੂੰ ਵੀ ਇੱਕ ਨੂੰ ਮਿਲ ਲਵੇ, ਤੇ ਉਹ ਜੇ ਉਹਨਾਂ ਨੂੰ ਜੈਸ ਕਰਦੇ ਆ ਤਾਂ ਉਹ ਇੱਥੇ ਰਹੇ, ਜੇ ਨਹੀਂ ਤਾਂ ਉਹ ਆਪਣੇ ਜਿੱਥੋਂ ਆਇਆ ਉੱਥੇ ਵਾਪਸ ਜਾਵੇ। ਹੈ ਜੀ ਕਿ ਬੱਚੇ ਦੀ ਫੋਟੋ ਜਿਹੜੀ ਆ ਉਹਨੂੰ ਵਾਇਰਲ ਨਾ ਕੀਤਾ ਜਾਵੇ, ਕਿਉਂਕਿ ਫੋਟੋ ਦੇਖ ਕੇ ਬਹੁਤ ਜ਼ਿਆਦਾ ਉਹਨਾਂ ਦੀ ਹਾਲਤ ਜਿਹੜੀ ਆ ਉਹ ਪਹਿਲੋਂ ਖਰਾਬ ਆ, ਤੇ ਉਹ ਦੇਖ ਕੇ ਤਾਂ ਹੋਰ ਜ਼ਿਆਦਾ ਵਿਗੜਦੀ ਉਹਨਾਂ ਦੀ ਹਾਲਤ। ਇਸ ਕਰਕੇ ਬੇਨਤੀ ਹੈ ਸਭ ਨੂੰ ਕਿ ਉਹਦੇ ਬੱਚੇ ਦੀ ਫੋਟੋ ਜਿਹੜੀ ਆ ਉਹ ਵਾਇਰਲ ਨਾ ਕੀਤੀ ਜਾਵੇ।
ਹਾਂਜੀ ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਕੁਲਦੀਪ ਸਿੰਘ ਬੱਬੂ ਜੀ।
ਕਿਹੜੀ ਜਗ੍ਹਾ ਜੀ ਇਹ?
ਇਹ ਸਤਿਆਲ ਜੀ।
ਕੀ ਕਹਿਣਾ ਚਾਹੁੰਦੇ ਹੋ?
ਮੈਂ ਕਹਿਣਾ ਚਾਹੁੰਦਾ ਜੀ, ਜੋ ਆ ਥੋੜੇ ਦਿਨ ਪਹਿਲਾਂ 9 ਤਰੀਕ ਨੂੰ ਸਾਡੇ Hoshiarpur ਦੀਪਨਗਰ ਦੇ ਵਿੱਚ ਹੋਇਆ, ਬੱਚੇ ਨਾਲ ਜੋ ਘਿਨਾਉਣੀ ਹਰਕਤ ਹੋਈ ਆ, ਇਹ ਬਹੁਤ ਹੀ ਜ਼ਿਆਦਾ ਨਿੰਦਣਯੋਗ ਆ।
ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ, ਪ੍ਰਸ਼ਾਸਨ ਤੋਂ ਵੀ, ਸਾਡੀ ਮੰਗ ਤਾਂ ਬਹੁਤ ਪਹਿਲਾਂ ਦੀ ਸੀਗੀ ਵੀ ਜਿਹੜੇ ਕ੍ਰਿਮੀਨਲ ਲੋਕ ਜਿਹੜੇ ਆ ਯੂਪੀ, ਬਿਹਾਰ, ਉੜੀਸਾ ਤੋਂ ਜਾਂ ਉੱਤਰਾਖੰਡ ਤੋਂ ਆਉਂਦੇ ਆ, ਉਹਨਾਂ ਨੂੰ ਸਭ ਤੋਂ ਸੇਫ ਜਗ੍ਹਾ ਪੰਜਾਬ ਤੋਂ ਕਿਤੇ ਹੋਰ ਨਹੀਂ ਮਿਲਦੀ। ਇਹਨਾਂ ਨੇ ਜਿਹੜਾ ਵੀ ਕੋਈ ਆਉਂਦਾ ਹਿਮਾਚਲ ਦਾ, ਕਿਤੇ ਬਾਹਰ ਸਟੇਟ ਤੋਂ ਆਉਂਦਾ, ਉਹਨੂੰ ਪੰਜਾਬ ਵਿੱਚ ਰਹਿਣ ਵਾਸਤੇ ਵੀ ਜਗ੍ਹਾ ਮਿਲ ਜਾਂਦੀ ਆ, ਸੇਫ ਵੀ ਹੈਗਾ ਆ, ਕੰਮ ਕਾਰ ਵਾਸਤੇ ਜ਼ਮੀਨ ਵੀ ਮਿਲ ਜਾਂਦੀ ਆ। ਅਸੀਂ ਪ੍ਰਸ਼ਾਸਨ ਤੋਂ ਹੁਣ ਇਹ ਮੰਗ ਕਰਦੇ ਆ ਵੀ ਨਾ ਤਾਂ ਪੰਜਾਬ ਵਿੱਚ ਇਹਨਾਂ ਨੂੰ ਆਧਾਰ ਕਾਰਡ, ਪੈਨ ਕਾਰਡ, ਨਾ ਇਹਨਾਂ ਦਾ ਵੋਟਰ ਕਾਰਡ ਨਾ ਬਣਾਇਆ ਜਾਵੇ। ਪਿੰਡਾਂ ਵਿੱਚ ਸਾਡੇ ਸਰਪੰਚ ਸਾਹਿਬ ਵੀ ਇੱਥੇ ਨਾਲ ਹੀ ਆ, ਇਹਨਾਂ ਨੇ ਮਤੇ ਪਾਣੇ ਸ਼ੁਰੂ ਹੋ ਗਏ ਆ ਵੀ ਜਿਹੜੇ ਹੁਣ ਗਾਹਾਂ ਨੈਕਸਟ ਟਾਈਮ ਜਿਹੜਾ ਆ, ਇਹਨਾਂ ਦਾ ਕੋਈ ਵੀ ਆਧਾਰ ਕਾਰਡ ਜਾਂ ਪੈਨ ਕਾਰਡ ਜਾਂ ਵੋਟਰ ਕਾਰਡ ਨਾ ਬਣਾਇਆ ਜਾਵੇ। ਪਲੱਸ ਦੂਸਰੀ ਗੱਲ ਵੀ ਪਿੰਡਾਂ ਵਿੱਚ ਨਾ ਤਾਂ ਇਹਨਾਂ ਨੂੰ ਰੈਂਟਲ ਦਾ ਕੋਈ ਜਗ੍ਹਾ ਦਿੱਤੀ ਜਾਵੇ ਤੇ ਨਾ ਇਹਨਾਂ ਨੂੰ ਕੋਈ ਐਗਰੀਕਲਚਰ ਲੈਂਡ ਦਿੱਤੀ ਜਾਵੇ, ਨਾ ਇਹਨਾਂ ਨੂੰ ਰੈਜ਼ੀਡੈਂਸ਼ੀਅਲ ਕੋਈ ਜ਼ਮੀਨ ਦਿੱਤੀ ਵਿੱਚ ਤੇ ਰਹਿ ਸਕਣ। ਇਹ। ਇਹ ਸਿਰਫ ਤੋਂ ਸਿਰਫ ਕਮਾਉਣ ਆਉਣ, ਸਾਡੇ ਕੰਮ ਕਾਰ ਕਰਕੇ ਤੇ ਵਾਪਸ ਆਪਣੇ ਰਿਟਰਨ ਗੋ ਬੈਕ ਜਿੱਥੇ ਦੇ ਹੈਗੇ ਉੱਥੇ ਜਾਣ ਇਹ, ਹੈ ਨਾ ਜੀ।
ਜਿਹੜੇ ਇੱਥੇ ਕੰਮ ਕਰੂਗੇ, ਉਹਨਾਂ ਦੀ ਵੈਰੀਫਿਕੇਸ਼ਨ ਕਿੱਦਾਂ ਕੀਤੀ ਜਾਊਗੀ?
ਉਹਨਾਂ ਦੀ ਵੈਰੀਫਿਕੇਸ਼ਨ ਕੀਤੀ ਜਾਊ। ਇਹ ਤੁਸੀਂ ਬਹੁਤ ਵਧੀਆ ਸਵਾਲ ਪੁੱਛਿਆ ਸਾਨੂੰ ਇਹ, ਕਿਉਂਕਿ ਬਹੁਤ ਵਿੱਚ ਇੱਥੇ ਪ੍ਰਵਾਸੀ ਬੰਦੇ ਇਦਾਂ ਦੇ ਆ ਵੀ ਜਿਨ੍ਹਾਂ ਕੋਲ ਤਿੰਨ ਤਿੰਨ ਆਧਾਰ ਕਾਰਡ ਹੈ, ਉਹ ਉਹਨਾਂ ਦਾ ਯੂਪੀ ਦਾ ਵੀ ਆ, ਪੰਜਾਬ ਦਾ ਵੀ ਆ, ਫੈਸਿਲਿਟੀਆਂ ਦੋਨੋਂ ਪਾਸੇ ਲੈਂਦੇ ਆ। ਅਸੀਂ ਮੰਗ ਪ੍ਰਸ਼ਾਸਨ ਤੋਂ ਫਿਰ ਕਰਦੇ ਇਸ ਗੱਲ ਦੀ ਵੀ ਇਹਨਾਂ ਦੀ ਪੀਸੀਸੀ ਕਰਾਈ ਜਾਵੇ, ਜਿਹੜੀ ਕਿ ਜ਼ਿੰਮੇਵਾਰੀ ਉਹ ਜਾਂ ਤਾਂ ਪ੍ਰਸ਼ਾਸਨ ਦੀ ਹੋਊਗੀ ਜਾਂ ਉਸ ਆਪਣੇ ਉਸ ਪ੍ਰਵਾਸੀ ਦੀ ਹੋਊਗੀ, ਤਾਂ ਕਰਾ ਕੇ ਸਾਡੇ ਸਰਪੰਚ ਨੂੰ ਜਾਂ ਪੰਚਾਇਤ ਮੈਂਬਰ ਨੂੰ ਦਿਖਾਉਣਗੇ, ਤਾਂ ਉਹਨਾਂ ਨੂੰ ਜਿਸ ਡੇਰੇ ਤੇ ਰਹਿਣਗੇ ਫਿਰ ਉਹਨਾਂ ਦੀ ਜ਼ਿੰਮੇਵਾਰੀ ਬਣਾਵਾਂਗੇ ਵੀ ਇਹਨਾਂ ਦੀ ਰਿਸਪੌਂਸਿਬਿਲਟੀ ਤੁਹਾਡੀ ਆ।